Decoi. ਅੱਜ ਦੇ ਗੜਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਮੱਤੀ ਦਾ ਟਾਂਡਾ ਛੱਡੇ ਹੀ ਨਹੀਂ ਕੋਈ ਲੋ ਕੋਈ ਇੱਕ ਵੀ ਟਾਂਡਾ ਨਹੀਂ ਬਚਿਆ ਬਹੁਤ ਜ਼ਿਆਦਾ ਗੜੇ ਇਹ ਆ ਜੀ ਪਿੰਡ ਬਦਨੀ ਖੁਰਬ ਮੋਗੇਜ ਬਹੁਤ ਜ਼ਿਆਦਾ ਨੁਕਸਾਨ ਚਾਰ ਕਿੱਲੇ ਸੀ ਚਾਰੇ ਦੇ ਚਾਰੇ ਹੀ ਭੰਤੇ ਅੱਜ ਆਣਾ ਬਦਨੀ ਕਲਾਂ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਹਨੇਰੀ ਅਤੇ ਵੱਡੀ ਗੰਟੀ ਦੇ ਵਿੱਚ ਗੜਿਆਂ بیمار ਪਈ ਹੈ ਇਸ ਇਲਾਕੇ ਦੇ ਬਦਨੀ ਖੁਰਦ ਪਦਰੀ ਕਲਾਂ ਗੁੱਟਰ ਰਣੀਆਂ ਧੂੜਕੋਟ ਕਲਾ ਆਦ ਪਿੰਡਾਂ ਵਿੱਚ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ ਮੂੰਗੀ ਮੱਕੀ ਕਣਕ ਸਬਜ਼ੀਆਂ ਦੀਆਂ ਢੇਲਾਂ ਆਦ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਅੱਜ ਕੋਲੇ ਹੈਨ ਕਿਸਾਨ ਸਭਾ ਦੇ ਕਾਰਕੁਨਾਂ ਨੇ ਇਲਾਕੇ ਦੇ ਪਿੰਡਾਂ 'ਚ ਸਰਵੇ ਕਰਨਾ ਉਪਰੰਤ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਘੜੇ ਮਾਰ ਦਾ ਸਰਵੇ ਕਰਵਾਇਆ ਜਾਵੇ ਕਿਸਾਨੀ ਜਿਹੜੀ ਪਹਿਲਾਂ ਹੀ ਕਰਜ਼ੇ ਦੀ ਸ਼ਿਕਾਰ ਹੈ ਉਸ ਨੂੰ ਇਸ ਨੁਕਸਾਨ ਕਾਰਨ ਹੋਰ ਕਰਜ਼ੇ ਦੀ ਮਾਰ ਹੇਠ ਨਾ ਆਉਣਾ ਪਵੇ ਇਸ ਲਈ ਪੰਜਾਬ ਸਰਕਾਰ ਨੂੰ ਸਹਾਇਤਾ ਕਰਨੀ ਚਾਹੀਦੀ ਹੈ ਫਸਲਾਂ ਦੇ ਕੋਈ ਨੁਕਸਾਨ ਦਾ ਮੁਆਵਜ਼ਾ ਦੇਣਾ ਚਾਹੀਦਾ ਹੈ ਇਸ ਗੱਲ ਦੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਮੰਗ ਕੀਤੀ ਗਈ ਹੈ